ਅਦਾਕਾਰ ਤਾਨੀਆ ਕੰਬੋਜ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਤੇ ਹੋਏ ਹਮਲੇ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ, ਜਦੋਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ 5 ਗ੍ਰਿਫਤਾਰੀਆਂ ਕਰ ਲਈਆਂ। ਇਹਨਾਂ ਗ੍ਰਿਫਤਾਰੀਆਂ ਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਹੈ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਜਾ ਚੁੱਕਿਆ, ਜਿਸ ਦੀ ਜਾਣਕਾਰੀ ਡੀਐਸਪੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਲੜਕੀ ਸਮੇਤ 5 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਹੁਣ ਇਹਨਾਂ ਤੋਂ ਹੋਰ ਵੀ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਹਮਲੇ ਪਿੱਛੇ ਦਾ ਕਾਰਨ ਜਾਣਿਆ ਜਾਵੇਗਾ। ਤੇ ਨਾਲ ਹੀ ਡੀਐਸਪੀ ਨੇ ਇਹ ਵੀ ਕਿਹਾ ਕਿ ਇਸ ਮਾਮਲੇ ਦੇ ਵਿੱਚ ਹੋਰ ਜਿਨ੍ਹਾਂ ਦੇ ਵੀ ਨਾਮ ਸ਼ਾਮਲ ਹੋਣਗੇ, ਜੋ ਵੀ ਇਹਨਾਂ ਦਾ ਰਿਮਾਂਡ ਹੁਣ ਹਾਸਲ ਹੋਇਆ, ਰਿਮਾਂਡ ਦੇ ਵਿੱਚ ਜਿਹੜੇ ਖੁਲਾਸੇ ਹੋਣਗੇ ਉਸ ਤੋਂ ਬਾਅਦ ਅੱਗੇ ਤਫਤੀਸ਼ ਹੋਰ ਕਰ ਦਿੱਤੀ ਜਾਵੇਗੀ। ਆਓ ਸੁਣਦੇ ਹਾਂ।
ਜੀ ਅਸ਼ਵਨੀ ਕਪੂਰ ਸਾਹਿਬ ਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀ, ਡਾਕਟਰ ਅਨਿਲਜੀਤ ਕੰਬੋਜ ਜੀ ਦੇ ਜਿਹੜੇ ਫਾਇਰਿੰਗ ਇਨਸੀਡੈਂਸ ਹੋਇਆ ਸੀ, ਮੁਕੱਦਮਾ ਨੰਬਰ ਜਿਹੜਾ ਸੀ 123/25 ਅੰਡਰ ਸੈਕਸ਼ਨ 109 3 ਜਿਮਨ 5 ਤੇ 25 27 54 59 ਜਿਹੜਾ ਦਰਜ ਕੀਤਾ ਗਿਆ। ਉਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ, ਜਿਹੜੇ ਅਸੀਂ ਪਹਿਲਾਂ ਤਿੰਨ ਜਿਹੜੇ ਸ਼ੂਟਰ ਸੀ ਜਿਹੜੇ ਇਨਵੋਲਵ ਸੀ, ਉਹ ਅਸੀਂ ਅਰੈਸਟ ਕੀਤੇ ਸੀ। ਉਸ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਇੱਕ ਕੁੜੀ ਇਹਦੇ ਵਿੱਚ ਅਰੈਸਟ ਕੀਤੀ ਗਈ ਸੀ ਤੇ ਅੱਜ ਇੱਕ ਜਿਹੜਾ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦਾ ਸੀ, ਉਹ ਦੋਸ਼ੀ ਜਿਹੜਾ ਉਹਨੂੰ ਅਰੈਸਟ ਕੀਤਾ। ਉਹਦਾ ਨਾਮ ਹਰਮੀਤ ਸਿੰਘ ਮੀਤੂ ਆ। ਇਹ ਵੀ ਜਿਹੜਾ ਲੰਡੇ ਦਾ ਐਸੋਸੀਏਟਸ ਆ, ਜਿਹੜਾ ਅੱਗੇ ਵੈਪਨ ਪ੍ਰੋਵਾਈਡ ਕਰਦਾ ਸੀ। ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ। ਇਹਦੇ ਕੋਲ ਇੱਕ ਅੱਜ ਅਸੀਂ ਵੈਪਨ ਰਿਕਵਰ ਕੀਤਾ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ। ਇਹਨਾਂ ਦਾ ਜਿਹੜਾ ਅਸੀਂ ਤਿੰਨ ਜਿਹੜੇ ਹੈਗੇ ਨੇ ਸ਼ੂਟਰ, ਇਹਨਾਂ ਦਾ 6 ਦਿਨ ਦਾ ਪੁਲਿਸ ਰਿਮਾਂਡ ਆ ਤੇ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਅੱਜ ਅਸੀਂ ਹਰਮੀਤ ਮੀਤੂ ਨੂੰ ਜਿਹੜਾ ਅਰੈਸਟ ਕੀਤਾ। ਹਰਮੀਤ ਮੀਤੂ ਜਿਹੜਾ ਇਹ ਲੰਡੇ ਦਾ ਜਿਹੜਾ ਐਸੋਸੀਏਟਸ ਆ, ਜਿਹੜਾ ਇਹ ਕੋਈ ਵੀ ਵਾਰਦਾਤ ਕਰਦੇ ਨੇ ਬੰਦੇ, ਇਹ ਵੈਪਨ ਪ੍ਰੋਵਾਈਡ ਕਰਦਾ ਉਹਨਾਂ ਨੂੰ। ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ, ਪੱਟੀ ਦਾ। ਨੀਲ ਕੰਬੋਜ ਦੇ ਜਿਹੜੇ ਡਾਕਟਰ ਸਾਹਿਬ ਦੇ ਮਾਮਲੇ ਦੇ ਵਿੱਚ ਹੁਣ ਤੱਕ ਅਸੀਂ 5 ਜਾਣੇ ਗ੍ਰਿਫਤਾਰ ਕਰ ਲਏ ਤੇ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਵੀ ਇਹਦੇ ਵਿੱਚ ਹੋਰ ਦੋਸ਼ੀ ਇਨਵੋਲਵ ਹੋਣੇ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਦੇਖੋ, ਇਹਦਾ ਹੁਣ ਰਿਮਾਂਡ ਲੈ ਕੇ ਅਗਰ ਜਿਹੜੀ ਵੀ ਗੱਲ ਸਾਡੇ ਸਾਹਮਣੇ ਆਊਗੀ, ਤੁਹਾਡੇ ਧਿਆਨ 'ਚ ਲਿਆਵਾਂਗੇ।
ਸੋ ਦੱਸ ਦਈਏ ਕਿ ਅਦਾਕਾਰ ਤਾਨੀਆ ਕੰਬੋਜ ਦੇ ਪਿਤਾ ਦੇ ਉੱਤੇ ਜਿਹੜਾ ਹਮਲਾ ਹੋਇਆ ਸੀ, ਇਸ ਤੋਂ ਬਾਅਦ ਲਗਾਤਾਰ ਪੁਲਿਸ ਕਾਰਵਾਈ ਕਰ ਰਹੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।